ਇਹ ਬਹੁਤ ਮੰਦਭਾਗਾ ਹੋਇਆ। ਰਾਤ ਜਦੋਂ ਮੈਨੂੰ ਸਵਾ ਸੱਤ ਵਜੇ ਮੈਂ ਖਬਰਾਂ ਸੁਣ ਰਿਹਾ ਸੀ, ਉਸ ਟਾਈਮ ਪਤਾ ਲੱਗਿਆ ਵੀ ਈਡੀ ਨੇ ਕੇਜਰੀਵਾਲ ਸਾਹਿਬ, ਜੋ ਕਿ ਬਿਲਕੁਲ ਇਮਾਨਦਾਰ ਨੇ, ਕਿੰਨੇ ਚਿਰ ਤੋਂ ਉਹਨਾਂ ਦੀ ਮਤਲਬ ਚੈਕਿੰਗ ਹੋ ਰਹੀ ਹੈ, ਉਹਨਾਂ ਕੋਲੇ ਕੁਝ ਵੀ ਨਹੀਂ ਪਾਇਆ ਗਿਆ।
ਇਹਨਾਂ ਨੂੰ ਇੰਨਾ ਡਰ ਪੈ ਗਿਆ ਵੀ ਕਿਤੇ ਸਾਡੀਆਂ ਵੋਟਾਂ ਖਰਾਬ ਕਰ ਦੇਣ, ਪਰ ਜਿਹੜੇ ਸਾਡੇ ਵਲੰਟੀਅਰ ਨੇ ਨਾ, ਉਹ ਇਹ ਸਾਰੇ bjp ਦੀ ਚਾਲ ਸਮਝ ਰਹੇ ਨੇਗੇ। ਇੱਕ ਇੱਕ ਵੋਟ aam aadmi party ਨੂੰ ਪਊਗੀ ਤੇ ਸਰਕਾਰ ਵੀ ਉੱਪਰ ਆਮ ਪਾਰਟੀ ਦੀ ਬਣੂਗੀ ਤੇ ਘੱਟੋ ਘੱਟ ਅਸੀਂ ਸਾਰੇ ਆਲ ਇੰਡੀਆ ਚੋਂ ਬਹੁਤ ਲੀਡ ਨਾਲ ਅਸੀਂ ਸੀਟਾਂ ਲੈ ਕੇ ਜਾਵਾਂਗੇ।
ਵੋਟਾਂ ਨੇੜੇ ਆਉਣ ਕਰਕੇ ਭਾਜਪਾ ਨੂੰ ਇਹ ਡਰ ਲੱਗਿਆ ਹੋਇਆ ਵੀ ਜੋ ਅਸੀਂ ਦਸ ਸਾਲ ਰਾਜ ਕੀਤਾ, ਵੀ ਸਾਡਾ ਰਾਜ ਹੁਣ ਖੁੱਸਦਾ ਜਾ ਰਿਹਾ ਹੈ, ਲੋਕ aam aadmi party ਨੂੰ ਚਾਹਣ ਲੱਗੇ। ਚਲੋ ਕੇਜਰੀਵਾਲ ਸਾਹਿਬ ਨੂੰ ਜੇ ਅਰੈਸਟ ਕੀਤਾ, ਇੱਕ ਕੇਜਰੀਵਾਲ ਇਕੱਲਾ ਨਹੀਂ ਹੈਗਾ, ਉਹ ਸਾਰਾ ਪੰਜਾਬ, ਹਿੰਦੁਸਤਾਨ। ਮੈਂ ਵੀ ਕੇਜਰੀਵਾਲ ਹਾਂ, ਕੇਜਰੀਵਾਲ ਦੇ ਨਾਲ ਹੀ ਹਾਂ।
ਇਹ ਧੱਕਾ ਇਦਾਂ ਮਤਲਬ ਵੋਟਾਂ ਨੂੰ ਲੈ ਕੇ ਇਹ ਬੁਖਲਾਈ ਹੋਈ ਹੈਗੀ ਹੈ। ਇਦਾਂ ਇਹਨਾਂ ਦੇ ਧੱਕਿਆਂ ਨਾਲ ਲੋਕ ਇਦਾਂ ਦਬਣ ਵਾਲੇ ਨਹੀਂ ਹੈਗੇ, ਕਿਉਂਕਿ ਅਰਵਿੰਦਰ ਕੇਜਰੀਵਾਲ ਜੀ ਨੂੰ ਕੌਣ ਜਾਣਦਾ ਨਹੀਂ ਹੈਗਾ, ਕੌਣ ਉਹਨਾਂ ਦੇ ਕੰਮਾਂ ਨੂੰ ਨਹੀਂ ਜਾਣਦਾ ਹੈਗਾ। ਜੋ ਉਹਨਾਂ ਦੇ ਕੰਮ ਨੇ ਉਹ ਬੋਲਦੇ ਨੇ, ਇਸ ਕਰਕੇ ਲੋਕ ਉਹਨਾਂ ਦੇ ਅੱਜ ਨਾਲ ਖੜੇ ਨੇ ਸਾਰੇ।
ਲੋਕਾਂ ਦੀ ਆਵਾਜ਼ ਹੈ, ਬਹੁਤ ਵੱਡੀ ਆਵਾਜ਼ ਆ। ਇਹ ਇਹ ਭੁਲੇਖਾ ਨਾ, ਇਹਨੂੰ ਬਾਅਦ ਚ ਭੁਲੇਖਾ ਕੱਢ ਦਾਂਗੇ ਅਸੀਂ। ਆਉਣ ਵਾਲੇ ਸਮੇਂ 'ਚ ਇਹਨੂੰ ਦੱਸਦਾ, ਜੇ ਕੋਈ ਇਹੋ ਜਿਹੀ ਕਾਰਵਾਈ ਹੋਊਗੀ ਦੱਸ ਦਾਂਗੇ ਮੋਦੀ ਨੂੰ ਵੀ ਮੋਦੀ ਅਸੀਂ ਕੌਣ ਆਗੇ।
ਇਹ ਤਾਂ ਸੋਚੀ ਸਮਝੀ ਚਾਲ ਲਾਵਾਂਗੇ। ਦੇਖੋ, ਹੁਣ ਪਹਿਲਾਂ ਪੁਰਾਣੇ ਵੱਡੇ ਵੱਡੇ ਲੀਡਰ ਨੇ ਜਿਹੜੇ, ਉਹ ਭਾਜਪਾ 'ਚ ਚਲੇ ਗਏ, ਜਦੋਂ ਕਿ ਪੂਰੇ ਥੰਮ ਸੀ। ਕੈਪਟਨ ਸਾਹਿਬ ਹੋ ਗਏ, ਸੁਨੀਲ ਜਾਖੜ ਹੋ ਗਏ, ਆ ਪ੍ਰਨੀਤ ਕੌਰ ਥੋੜਾ ਜਿਹਾ ਚਿਰ ਹੋਇਆ ਹੁਣ ਇਹ ਵੀ ਜੁਆਇਨਿੰਗ ਕੀਤੀ ਹੈ। ਇਹ ਸਭ ਭ੍ਰਿਸ਼ਟ ਨੇਤਾ ਨੇ ਸਾਰੇ, ਇਹ ਸਿਰਫ ਮੋਦੀ ਦੀ ਗੋਦੀ ਵਿੱਚ ਚਲੇ ਗਏ ਤਾਂ ਜੋ ਸਾਨੂੰ ਈਡੀ ਦਾ ਖਤਰੇ ਤੋਂ ਦੂਰ ਰਹਿ ਸਕੀਏ ਜੀ।
ਇਹ ਇਹ ਸ਼ੁਰੂ ਤੋਂ ਲੈ ਕੇ ਹੀ ਪੰਜਾਬ ਨਾਲ ਤਾਂ ਇਹ ਜੀ ਵਿਤਕਰਾ ਰੱਖਦੇ ਨੇਗੇ, ਠੀਕ ਹੈ। ਤੇ ਚਾਹੇ ਉਹ ਕਿਸਾਨਾਂ ਦਾ ਲਾ ਲਓ, ਚਾਹੇ ਉਹ ਜੋ ਵੀ ਲੋਕਤੰਤਰ ਦਾ ਘਾਣ ਹੈ, ਜਿਹੜਾ ਕੋਈ ਹੋਰ ਹੈ ਜਾਂ ਇਹਨਾਂ ਦੀ ਪਾਰਟੀ ਦੇ ਵਿੱਚ ਰਲ ਜਾਂਦਾ, ਉਹ ਦੋ ਮਿੰਟਾਂ 'ਚ ਸੈਨੀਟਾਈਜ਼ਰ ਕਰ ਦਿੰਦੇ ਨੇ, ਉਹਨਾਂ ਨੂੰ ਇਹ ਕੁਝ ਨਹੀਂ ਕਹਿੰਦੇ ਹੈਗੇ। ਜੇ ਅਗਰ ਸਾਡੇ aam aadmi party ਦੇ ਵਿੱਚ ਰਹਿ ਕੇ ਇਹਨਾਂ ਦੀਆਂ ਆਵਾਜ਼ਾਂ ਉਠਾਉਂਦਾ ਤਾਂ ਉਹਨਾਂ ਨੂੰ ਇਹ ਜੇਲ੍ਹਾਂ 'ਚ ਟੱਕ ਧੱਕਦੇ ਨੇਗੇ। ਐਦਾਂ ਨਹੀਂ, ਮਤਲਬ ਜਿੱਦਾਂ ਕੰਮ ਕਰ ਰਹੀ ਹੈ, ਸਾਡੇ ਦੋ ਸਾਲ ਤੋਂ ਸਾਡੀ ਸਰਕਾਰ ਕੰਮ ਕਰ ਰਹੀ ਹੈ। ਈਵਨ ਕਿ ਤੁਸੀਂ ਭਗਵੰਤ ਮਾਨ ਦਾ ਬਿਆਨ ਸੁਣਿਆ ਹੋਇਆ, ਉਹਨਾਂ ਨੇ ਕਿਹਾ ਵੀ ਸਾਡੇ ਦੋ ਸਾਲਾਂ ਤੋਂ ਜੇ ਤੁਸੀਂ ਖੁਸ਼ ਹੋ ਤਾਂ ਵੋਟਾਂ ਪਾ ਦਿਓ। ਕੋਈ ਮੁੱਖ ਮੰਤਰੀ ਅੱਜ ਤੱਕ ਕਿਹਾ ਕਿਸੇ ਨੇ?
ਮੇਰਾ ਨਾਮ ਗੋਬਿੰਦ ਰਾਮ ਸਿੰਗਲਾ ਹੈ।
ਕਿਸ ਤਰ੍ਹਾਂ ਦੇਖਦੇ ਹੋ, ਦੇਰ ਰਾਤ ਈਡੀ ਵੱਲੋਂ ਅਰਵਿੰਦ ਕੇਜਰੀਵਾਲ ਜੀ ਨੂੰ ਅਰੈਸਟ ਕੀਤਾ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਬਹੁਤ ਮੰਦਭਾਗਾ ਹੋਇਆ। ਰਾਤ ਜਦੋਂ ਮੈਨੂੰ ਸਵਾ ਸੱਤ ਵਜੇ ਮੈਂ ਖਬਰਾਂ ਸੁਣ ਰਿਹਾ ਸੀ, ਉਸ ਟਾਈਮ ਪਤਾ ਲੱਗਿਆ ਵੀ ਈਡੀ ਨੇ ਕੇਜਰੀਵਾਲ ਸਾਹਿਬ, ਜੋ ਕਿ ਬਿਲਕੁਲ ਇਮਾਨਦਾਰ ਨੇ, ਕਿੰਨੇ ਚਿਰ ਤੋਂ ਉਹਨਾਂ ਦੀ ਮਤਲਬ ਚੈਕਿੰਗ ਹੋ ਰਹੀ ਹੈ, ਉਹਨਾਂ ਕੋਲੇ ਕੁਝ ਵੀ ਨਹੀਂ ਪਾਇਆ ਗਿਆ। ਸੱਤ ਅੱਠ ਵਾਰੀ ਸੰਮਣ ਵੀ ਆਏ ਨੇ, ਚਲੋ ਪੇਸ਼ ਨਹੀਂ ਹੋ ਸਕੇ ਕੰਮ ਕਾਰ ਕਰਕੇ, ਲੇਕਿਨ ਰਾਤ ਜੋ ਧੱਕਾ ਕੀਤਾ ਹੈ, ਇਹ ਭਾਜਪਾ ਦੀ ਸੋਚੀ ਸਮਝੀ ਚਾਲ ਹੈ। ਵੋਟਾਂ ਨੇੜੇ ਆਉਣ ਕਰਕੇ ਭਾਜਪਾ ਨੂੰ ਇਹ ਡਰ ਲੱਗਿਆ ਹੋਇਆ ਵੀ ਜੋ ਅਸੀਂ ਦਸ ਸਾਲ ਰਾਜ ਕੀਤਾ ਵੀ ਸਾਡਾ ਰਾਜ ਹੁਣ ਖੁੱਸਦਾ ਜਾ ਰਿਹਾ ਹੈ, ਲੋਕ aam aadmi party ਨੂੰ ਚਾਹਣ ਲੱਗੇ। ਚਲੋ ਕੇਜਰੀਵਾਲ ਸਾਹਿਬ ਨੂੰ ਜੇ ਅਰੈਸਟ ਕੀਤਾ, ਇੱਕ ਕੇਜਰੀਵਾਲ ਇਕੱਲਾ ਨਹੀਂ ਹੈਗਾ, ਉਹ ਸਾਰਾ ਪੰਜਾਬ, ਹਿੰਦੁਸਤਾਨ। ਮੈਂ ਵੀ ਕੇਜਰੀਵਾਲ ਹਾਂ, ਕੇਜਰੀਵਾਲ ਦੇ ਨਾਲ ਹੀ ਹਾਂ।
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਲਗਾਤਾਰ ਪੰਜਾਬ ਦੇ ਲਈ ਅਸੀਂ ਕਹਿ ਸਕਦੇ ਹਾਂ ਵਿਕਾਸ ਕਰ ਰਿਹਾ, ਦਿੱਲੀ ਤੋਂ ਚਲਾ ਰਿਹਾ ਸਰਕਾਰ ਨੂੰ, ਲਗਾਤਾਰ ਵਿਕਾਸ ਦੀਆਂ ਕ੍ਰਾਂਤੀਆਂ ਚਲਾ ਰਿਹਾ, ਉਸ ਨੂੰ ਇਸ ਤਰ੍ਹਾਂ ਅਰੈਸਟ ਕਰਨਾ?
ਨਹੀਂ, ਇਹ ਤਾਂ ਸੋਚੀ ਸਮਝੀ ਚਾਲ ਲਾਵਾਂਗੇ। ਦੇਖੋ ਹੁਣ ਪਹਿਲਾਂ ਪੁਰਾਣੇ ਵੱਡੇ ਵੱਡੇ ਲੀਡਰ ਨੇ ਜਿਹੜੇ ਉਹ ਭਾਜਪਾ 'ਚ ਚਲੇ ਗਏ, ਜਦੋਂ ਕਿ ਪੂਰੇ ਥੰਮ ਸੀ। ਕੈਪਟਨ ਸਾਹਿਬ ਹੋ ਗਏ, ਸੁਨੀਲ ਜਾਖੜ ਹੋ ਗਏ, ਆ ਪ੍ਰਨੀਤ ਕੌਰ ਥੋੜ੍ਹਾ ਜਿਹਾ ਚਿਰ ਹੋਇਆ ਹੁਣ ਇਹ ਵੀ ਜੁਆਇਨਿੰਗ ਕੀਤੀ ਹੈ। ਇਹ ਸਭ ਭ੍ਰਿਸ਼ਟ ਨੇਤਾ ਨੇ ਸਾਰੇ, ਇਹ ਸਿਰਫ ਮੋਦੀ ਦੀ ਗੋਦੀ ਵਿੱਚ ਚਲੇ ਗਏ ਤਾਂ ਜੋ ਸਾਨੂੰ ਈਡੀ ਦਾ ਖਤਰੇ ਤੋਂ ਦੂਰ ਰਹਿ ਸਕੀਏ। ਇਹ
ਤਾਂ ਤੁਸੀਂ ਕਿਵੇਂ ਦੇਖਦੇ ਹੋ bjp ਲਈ ਵੀ ਇਹ ਜਿਹਾ ਕਿਹੜਾ ਪਾਊਡਰ ਹੈ ਜਿਹੜਾ bjp 'ਚ ਜਾਂਦਾ ਉਹ ਕਰਪਸ਼ਨ ਮੁਕਤ ਹੋ ਜਾਂਦਾ?
ਨਹੀਂ, bjp ਦੇ ਪਾਊਡਰ ਤਾਂ ਬਹੁਤ ਵਧੀਆ ਉਹਦੇ ਕੋਲ, ਉਹ ਹਰ ਇੱਕ ਨੂੰ ਡਰਾ ਕੇ ਰੱਖਦੀ ਹੈ ਵੀ ਸਾਡੀ ਪਾਰਟੀ ਦੇ ਵਿੱਚ ਆਓ, ਸ਼ਾਮਲ ਹੋ ਜਾਓ, ਅਸੀਂ ਤੁਹਾਨੂੰ ਈਡੀ ਤੋਂ ਮੁਕਤ ਕਰ ਦਾਂਗੇ, ਹੋਰ ਸਾਰੇ ਬੰਧਨਾਂ ਤੋਂ ਮੁਕਤ ਕਰ ਦਾਂਗੇ। ਲੇਕਿਨ
ਪੰਜਾਬ ਦੇ ਕਈ ਵੱਡੇ ਲੀਡਰ ਨੇ ਜਿਹੜੇ ਪ੍ਰੋਟੈਸਟ ਕਰਨ ਦਿੱਲੀ ਗਏ ਸੀ, ਉਹਨਾਂ ਨੂੰ ਵੀ ਕਿਸ ਤਰ੍ਹਾਂ ਜਿਹੜਾ ਫੜ ਕੇ ਲਿਜਾਇਆ ਜਾ ਰਿਹਾ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਜਿੰਨਾ ਮਰਜ਼ੀ ਕਰ ਲੈਣ, ਵੋਟਾਂ ਨੇੜੇ ਆ ਰਹੀਆਂ ਨੇ। aam aadmi party ਦੇ ਨਾਲ ਹਰ ਇੱਕ ਨੌਜਵਾਨ ਮੁੰਡਾ ਖੜਾ ਹੈ। ਉਹ ਦੇਖੋ ਉਹਨਾਂ ਨੇ ਦੂ- ਤੀਜੀ ਵਾਰ ਸਰਕਾਰ ਚਲਾ ਰਹੀ ਹੈ ਆਮ- ਅਰਵਿੰਦ ਕੇਜਰੀਵਾਲ ਜੀ, ਤੇ ਪੰਜਾਬ ਦੇ ਵਿੱਚ ਵੀ ਬਾਨਵੇਂ ਸੀਟਾਂ ਲੈ ਕੇ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਬਣੇ ਨੇ। ਇਹ ਮਤਲਬ ਕੋਈ ਪੈਸੇ ਦੇ ਕੇ ਮੁੱਖ ਮੰਤਰੀ ਨਹੀਂ ਬਣੇ ਹੈਗੇ, ਲੋਕਾਂ ਨਾਲ ਪਿਆਰ ਸੀਗਾ। ਹੁਣ ਵੀ ਅਸੀਂ ਉਹਨਾਂ ਦੇ ਨਾਲ ਹੀ ਖੜੇ ਹਾਂ, ਚਾਹੇ ਭਾਜਪਾ ਜਿੰਨਾ ਮਰਜ਼ੀ ਜ਼ੋਰ ਲਾ ਲੇ, ਜਿੱਥੋਂ ਮਰਜ਼ੀ ਦਲ ਬਦਲੂ ਕਰ ਲੇ।
ਤਾਂ ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜਾ ਦੇਸ਼ ਧਰੋਹੀ ਦਾ ਘਾਣ ਕਰ ਰਿਹਾ, ਕਿਉਂਕਿ ਅੱਜ ਹਰਜੋਤ ਬੈਂਸ ਵਰਗੇ ਕਈ ਵੱਡੇ ਮੰਤਰੀਆਂ ਨੂੰ ਚੁੱਕ ਕੇ ਲੈ ਗਈ ਸੀ ਪੁਲਿਸ।
ਹਾਂ, ਉਹ ਚੱਕਰ ਘਾਣੇ ਹੋ ਰਿਹਾ ਜੀ, ਇਹ ਤਾਂ aam aadmi party ਨਾਲ ਘਾਣ ਹੋ ਰਿਹਾ। ਦੇਖੋ ਹੋਰ ਇਹਨਾਂ ਨੇ ਸੁਖਬੀਰ ਬਾਦਲ ਕਹਿ ਰਿਹਾ ਵੀ ਸਰਕਾਰ ਇਹ ਮੁੱਖ ਮੰਤਰੀ ਸਾਹਿਬ ਦਿੱਲੀ ਤੋਂ ਚਲਾ ਰਹੇ ਨੇ। ਹੁਣ ਇਹ ਦੋ ਤਿੰਨ ਦਿਨਾਂ 'ਚ ਆਪਣੀ ਗੱਲ ਕਰ ਰਹੇ ਨੇ, ਮਤਲਬ ਪਾਰਟੀ ਵਿੱਚ ਹਾਂ ਦਿੱਲੀ ਨਾਲ ਪਾਰਟੀ 'ਚ ਰਲ ਜੀ ਅਸੀਂ। ਇਹ ਹੁਣ ਤਿੰਨੇ ਪਾਰਟੀਆਂ ਇਕੱਠੀਆਂ ਹੋ ਕੇ aam aadmi party ਨੂੰ ਹਰਾਉਣਾ ਚਾਹੁੰਦੇ ਨੇ। ਲੇਕਿਨ ਮੈਂ ਇਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਕਹਿੰਦੇ ਹੁੰਦੇ ਨੇ ਵੀ ਦੋ ਬੇੜੀਆਂ ਨਾਲ ਸਵਾਰ ਨਹੀਂ ਤਾਂ ਪਾਰ ਹੁੰਦਾ, ਤੁਸੀਂ ਤਿੰਨ ਬੇੜੀਆਂ 'ਤੇ ਸਵਾਰ ਹੋ ਕੇ ਸੁਖਬੀਰ ਸਾਹਿਬ ਜੀ ਕਿੱਥੋਂ ਪਾਰ ਹੋ ਜਾਓਗੇ? aam aadmi party ਨਾਲ ਜਿਹੜੀ ਇਹ ਲੋਕਾਂ ਦੀ ਪਾਰਟੀ ਹੈ, ਇਹ ਹੋਊਗੀ ਵੀ ਨਾਲ।
ਗੁਰਮੀਤ ਸਿੰਘ ਭਵਾਨੀਗੜ੍ਹ ਜੀ।
ਜੀ, ਕਿਸ ਤਰ੍ਹਾਂ ਦੇਖਦੇ ਹੋ ਈਡੀ ਦੇ ਵੱਲੋਂ ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕਰਨਾ?
ਦੇਖੋ ਜੀ, ਇੱਕ bjp ਸਰਕਾਰ ਦੀ ਸੋਚੀ ਸਮਝੀ ਚਾਲ ਆ ਇਹ। ਕਿਸੇ ਇੱਕ ਬੰਦੇ ਦੇ ਅੱਜ ਮੈਂ ਖਬਰਾਂ ਸੁਣ ਰਿਹਾ ਸੀਗਾ, ਛੇ ਸੌ ਕਰੋੜ ਦਾ ਘਪਲਾ ਕਰਿਆ ਪਿਆ, ਪਰ ਉਹ ਤੇ ਕੋਈ ਪਰਚਾ ਨਹੀਂ, ਉਹਨੂੰ ਕੁਛ ਨਹੀਂ ਕਰ ਰਹੇ। ਕੇਜਰੀਵਾਲ ਜੀ ਮੁੱਖ ਮੰਤਰੀ ਦਿੱਲੀ, ਜੋ ਕੋਈ ਉਹਨਾਂ ਦਾ ਸਬੂਤ ਹੀ ਨਹੀਂ ਕੋਈ। ਇਹਨਾਂ ਦੀ ਈਡੀ ਉਹਨਾਂ ਨੂੰ ਸ਼ਾਮ ਨੂੰ ਸੱਤ ਵਜੇ ਉਹਨਾਂ ਦੇ ਘਰ ਗਈ, ਦੋ ਘੰਟੇ ਪੁੱਛਗਿੱਛ ਕੀਤੀ ਤੇ ਉਸ ਨਾਲ ਉਹਨਾਂ ਨੂੰ ਚੱਕ ਕੇ ਉੱਥੋਂ ਆਪਣੇ ਆਫਿਸ ਵਿੱਚ ਲੈ ਗਏ ਤੇ ਉਹਨਾਂ ਨੂੰ ਜੇਲ੍ਹ 'ਚ ਭੇਜਤਾ। ਤੇ ਇਹ bjp ਵੱਡੇ ਵੱਡੇ ਲੀਡਰਾਂ ਨੂੰ, aam aadmi party ਦੇ ਲੀਡਰਾਂ ਨੂੰ ਚੱਕ ਕੇ ਜੇਲ੍ਹਾਂ 'ਚ ਸਿੱਟ ਰਹੀ ਹੈ। ਇਹਨਾਂ ਨੂੰ ਇੰਨਾ ਡਰ ਪੈ ਗਿਆ ਵੀ ਕਿਤੇ ਸਾਡੀਆਂ ਵੋਟਾਂ ਖਰਾਬ ਕਰ ਦੇਣ, ਪਰ ਜਿਹੜੇ ਸਾਡੇ ਵਲੰਟੀਅਰ ਨੇ ਨਾ, ਉਹ ਇਹ ਸਾਰੇ bjp ਦੀ ਚਾਲ ਸਮਝ ਰਹੇ ਨੇਗੇ। ਇੱਕ ਇੱਕ ਵੋਟ aam aadmi party ਨੂੰ ਪਊਗੀ ਤੇ ਸਰਕਾਰ ਵੀ ਉੱਪਰ ਆਮ ਪਾਰਟੀ ਦੀ ਬਣੂਗੀ ਤੇ ਘੱਟੋ ਘੱਟ ਅਸੀਂ ਸਾਰੇ ਆਲ ਇੰਡੀਆ ਚੋਂ ਬਹੁਤ ਲੀਡ ਨਾਲ ਅਸੀਂ ਸੀਟਾਂ ਲੈ ਕੇ ਜਾਵਾਂਗੇ। ਜਿਹੜੇ ਇਹ ਘੁਟਾਲੇ ਕਹਿ ਰਹੇ ਨੇ, ਕੋਈ ਵੀ ਘੁਟਾਲਾ ਨਹੀਂ, ਇਹਨਾਂ ਕੋਲ ਕੋਈ ਸਬੂਤ ਹੀ ਨਹੀਂ ਹੈਗਾ, ਇੱਕ ਵੀ ਸਬੂਤ ਨਹੀਂ ਹੈਗਾ। ਪਹਿਲਾਂ ਸੰਜੇ ਸਿੰਘ ਕਰਿਆ, ਸਿਸੋਦੀਆ ਸਾਹਿਬ ਅੰਦਰ ਕਰੇ ਹੋਏ ਨੇ, ਕੇਜਰੀਵਾਲ ਸਾਹਿਬ ਨੂੰ ਅੰਦਰ ਕਰਤਾ। ਜੇ ਕੋਈ ਸਬੂਤ ਹੋਵੇ ਤਾਂ ਪਹਿਲਾਂ ਉਹ ਸਬੂਤ ਪੇਸ਼ ਕਰ ਦੇਣ, ਪਰ ਸਾਨੂੰ ਵਿਸ਼ਵਾਸ ਹੈ ਨਿਆਇਲਾ ਤੇ, ਸਾਰੇ ਸੁਪਰੀਮ ਕੋਰਟ ਤੇ ਸਾਨੂੰ ਵਿਸ਼ਵਾਸ ਹੈਗਾ ਵੀ ਇਹੋ ਜਿਹਾ ਕੋਈ ਕੋਈ ਨਹੀਂ ਇਹੋ ਜਿਹੇ ਹੋਣ ਦੇਣਗੇ। ਇਹ ਭਾਜਪਾ ਦੀ ਸੋਚੀ ਸਮਝੀ ਚਾਲ ਹੈ ਜੋ ਕਿ ਸਾਡੇ ਲੀਡਰਾਂ ਚੱਕ ਚੱਕ ਕੇ ਅੰਦਰ ਸਿੱਟ ਰਹੇ ਨੇ। ਅੱਜ ਅਸੀਂ ਦੇਖਿਆ ਹੈਗਾ ਡਾਕਟਰ ਬਲਵੀਰ ਸਿੰਘ ਨੂੰ ਵੀ ਧੱਕੇ ਨਾਲ ਚੱਕ ਕੇ ਗੱਡੀ 'ਚ ਲੈ ਕੇ ਜਾ ਰਹੇ ਨੇ। ਇਹਨਾਂ ਵਾਸਤੇ ਬਹੁਤ ਹੀ ਮਾੜੀ ਗੱਲ ਹੈ ਇਹ। ਜੇ ਕੋਈ ਲੀਡਰ ਪਤਾ ਲੈਣ ਵਾਸਤੇ ਵੀ ਜਾਂਦਾ, ਉਹਨਾਂ ਨੂੰ ਵੀ ਮਿਲ ਨਹੀਂ ਦਿੰਦੇ, ਚੱਕ ਕੇ ਗੱਡੀ 'ਚ ਲੈ ਕੇ ਜਾਂਦੇ ਨੇ। ਦੇਖੋ ਜੀ, ਇਹ ਤਾਂ ਜੀ ਕਾਰਵਾਈ ਇਹਨਾਂ ਨੂੰ ਇਹ ਬੌਂਦਲ ਗਏ, bjp ਵਾਲੇ ਬੌਂਦਲ ਗਏ ਵੀ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਅਸੀਂ ਕੀ ਕਰੀਏ। ਇਹ ਬੌਂਦਲੇ ਹੋਏ ਨਾ, ਹਰ ਇੱਕ ਤੇ ਕਾਰਵਾਈ ਕਰ ਰਹੇ। ਇਹਨਾਂ ਕੋਲ ਇੱਕ ਇਹੋ ਜਿਹਾ ਪਾਊਡਰ ਹੈਗਾ, ਜਿਹੜਾ ਕੋਈ ਘੁਟਾਲਾ ਕਰਕੇ ਇਹਨਾਂ ਵਿੱਚ ਆ ਗਿਆ, ਉਹਨੂੰ ਇਹ ਸਾਫ਼ ਕਰਕੇ ਦਵਾ ਆਪਣੇ ਵਿੱਚ ਲੈ ਲੈਂਦੇ ਨੇ, ਉਹ ਬਿਲਕੁਲ ਸਾਫ਼ ਹੋ ਜਾਂਦਾ ਹੈਗਾ। ਜਿਹੜਾ ਕੋਈ ਨਹੀਂ ਜਾਂਦਾ, ਉਹਨਾਂ ਨੂੰ ਚੱਕ ਕੇ ਇਹ ਆਪਣੇ ਜੇਲ੍ਹ ਸੁੱਟ ਦਿੰਦੇ ਨੇਗੇ। ਤੇ ਆਪਣੇ ਬਹੁਤ ਲੀਡਰ ਨੇਗੇ ਜਿਹੜੇ bjp 'ਚ ਵਗ ਗਏ, ਕੈਪਟਨ ਅਮਰਿੰਦਰ ਸਿੰਘ ਲਾ ਲਓ ਤੇ ਜਾਖੜ ਸਾਹਿਬ ਲਾ ਲਓ। ਜਾਖੜ ਸਾਹਿਬ ਤਾਂ ਅੱਜ ਬੋਲ ਰਹੇ ਨੇਗੇ, ਕਹਿੰਦੇ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਐਸਾ ਲੀਡਰ ਆ, ਸਭ ਨੂੰ ਅੱਗੇ ਲਾਈ ਫਿਰਦਾ ਹੈਗਾ। ਉਹਨਾਂ ਨੂੰ ਡਰ ਇਹ ਪੈ ਗਿਆ ਵੀ ਕਿਤੇ ਸਾਡੀ ਸਰਕਾਰ ਨਾ ਬਣ ਦੇਣ। ਸਾਡੀ ਬਿਲਕੁਲ ਠੀਕ ਹੈ, ਸਾਡੇ ਵਲੰਟੀਅਰ, ਸਾਡੀ ਸਰਕਾਰ, ਭਗਵੰਤ ਸਿੰਘ ਮਾਨ ਦੀ ਸਰਕਾਰ, ਕੇਜਰੀਵਾਲ ਦੀ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈਗੀ। ਇਸ ਕਰਕੇ ਇਹਨਾਂ ਨੂੰ ਐਡਾ ਡਰ ਪੈ ਗਿਆ ਵੀ ਸਾਡੀ ਕਿਤੇ ਸਰਕਾਰ ਬਲ ਤੋਂ ਰੋਕ ਦੇ।
ਸੱਤਰ ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆ ਮੌਜੂਦਾ ਮੁੱਖ ਮੰਤਰੀ ਨੂੰ ਇਸ ਤਰ੍ਹਾਂ ਜੇਲ੍ਹ ਦੇ ਵਿੱਚ ਲੈ ਜਾਣਾ, ਉਹ ਵੀ ਸੱਤ ਵਜੇ ਆ ਕੇ ਅਸੀਂ ਕਹਿ ਸਕਦੇ ਪੁੱਛ ਗਿੱਛ ਕਰਨੀ, ਵੀ ਸਵੇਰ ਨੂੰ ਵੀ ਬੁਲਾਇਆ ਜਾ ਸਕਦਾ ਸੀ ਉਹਨਾਂ ਨੂੰ।
ਇਹੀ ਇਹੀ ਇਹਨਾਂ ਦੀ ਐਸੀ ਚਾਲ ਹੈ ਵੀ ਇਹ ਤੇ ਕੋਈ ਉੱਥੇ ਇਕੱਠ ਨਾ ਹੋ ਜੇ, ਇਸ ਕਰਕੇ ਸ਼ਾਮ ਨੂੰ ਇਹ ਰੇਡ ਮਾਈ ਆ, ਈਡੀ ਨੇ ਰੇਡ ਸ਼ਾਮ ਨੂੰ ਕਰੀ ਹੈ, ਘੰਟੇ ਡੇਢ ਘੰਟੇ ਬਾਅਦ ਨਾਲ ਦੀ ਨਾਲ ਆਪਣੇ ਆਫਿਸ ਲੈ ਕੇ ਜੇਲ੍ਹ ਭੇਜਤਾ। ਤੇ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਜਿਹੜਾ ਲੋਕਤੰਤਰ ਹੈ, ਕਿੱਡਾ ਵੱਡਾ ਲੋਕਤੰਤਰ ਹੈ, ਹਜੂਮ ਹੈ, ਲੋਕਾਂ ਦੀ ਆਵਾਜ਼ ਹੈ, ਬਹੁਤ ਵੱਡੀ ਆਵਾਜ਼ ਆ। ਇਹ ਇਹ ਭੁਲੇਖਾ ਨਾ, ਇਹਨੂੰ ਬਾਅਦ ਚ ਭੁਲੇਖਾ ਕੱਢ ਦਾਂਗੇ ਅਸੀਂ। ਆਉਣ ਵਾਲੇ ਸਮੇਂ 'ਚ ਇਹਨੂੰ ਦੱਸਦਾ, ਜੇ ਕੋਈ ਇਹੋ ਜਿਹੀ ਕਾਰਵਾਈ ਹੋਊਗੀ ਦੱਸ ਦਾਂਗੇ ਮੋਦੀ ਨੂੰ ਵੀ ਮੋਦੀ ਅਸੀਂ ਕੌਣ ਆਗੇ।
ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸਿੰਦਰਪਾਲ ਕੌਰ।
ਜੀ, ਕਿਸ ਤਰ੍ਹਾਂ ਦੇਖਦੇ ਹੋ ਈਡੀ ਦੇ ਵੱਲੋਂ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਲੈ ਜਾਣਾ?
ਇਹ ਦੇਖੋ ਜੀ, ਸ਼ਰੇਆਮ ਧੱਕਾ ਹੈ। ਐਦਾਂ ਰਾਤ ਨੂੰ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਹੁੰਦੀ ਹੈ, ਇਹ ਬਿਲਕੁਲ ਗਲਤ ਹੈਗੀ। ਠੀਕ ਹੈ, ਅਗਰ ਤੁਹਾਨੂੰ ਕੋਈ ਸ਼ੱਕ ਹੈਗਾ ਤਾਂ ਉਹਨਾਂ ਨੂੰ ਤੁਸੀਂ ਦਿਨ ਦੇ ਵਿੱਚ ਆ ਕੇ ਉਹਨਾਂ ਤੋਂ ਤੁਸੀਂ ਪੁੱਛਗਿੱਛ ਕਰਕੇ ਉਸ ਤੋਂ ਬਾਅਦ ਤੁਸੀਂ ਗ੍ਰਿਫਤਾਰ ਕਰ ਸਕਦੇ ਹੋ। ਐਦਾਂ ਦੀਆਂ ਗ੍ਰਿਫਤਾਰੀਆਂ ਦੇਖੋ, ਇਹ ਜਿਹੜੀ ਭਾਜਪਾ ਸਰਕਾਰ ਹੈਗੀ, ਇਹ ਬਹੁਤ ਧੱਕਾ ਕਰ ਰਹੀ ਹੈ। ਇਹ ਧੱਕਾ ਇੱਦਾਂ ਮਤਲਬ ਵੋਟਾਂ ਨੂੰ ਲੈ ਕੇ ਇਹ ਬੁਖਲਾਈ ਹੋਈ ਹੈਗੀ ਹੈ। ਇੱਦਾਂ ਇਹਨਾਂ ਦੇ ਧੱਕਿਆਂ ਨਾਲ ਲੋਕ ਇੱਦਾਂ ਦਬਣ ਵਾਲੇ ਨਹੀਂ ਹੈਗੇ, ਕਿਉਂਕਿ ਅਰਵਿੰਦਰ ਕੇਜਰੀਵਾਲ ਜੀ ਨੂੰ ਕੌਣ ਜਾਣਦਾ ਨਹੀਂ ਹੈਗਾ, ਕੌਣ ਉਹਨਾਂ ਦੇ ਕੰਮਾਂ ਨੂੰ ਨਹੀਂ ਜਾਣਦਾ ਹੈਗਾ। ਜੋ ਉਹਨਾਂ ਦੇ ਕੰਮ ਨੇ ਉਹ ਬੋਲਦੇ ਨੇ, ਇਸ ਕਰਕੇ ਲੋਕ ਉਹਨਾਂ ਦੇ ਅੱਜ ਨਾਲ ਖੜ੍ਹੇ ਨੇ ਸਾਰੇ। ਈਵਨ ਕਿ ਇਹ ਤਾਂ ਜਿਹੜੇ ਉਹਨਾਂ ਦੇ ਨਾਲ ਸਪੋਰਟ 'ਤੇ ਜਾਂਦੇ ਨੇਗੇ, ਉਹਨਾਂ ਨੂੰ ਵੀ ਇਹ ਚੱਕ ਚੱਕ ਕੇ ਜੇਲ੍ਹਾਂ 'ਚ ਲੱਗੇ ਨੇਗੇ ਧੱਕਣ। ਜਿੱਦਾਂ ਅੱਜ ਸਾਡੇ ਡਾਕਟਰ ਬਲਵੀਰ ਸਿੰਘ, ਉਹਨਾਂ ਨੂੰ ਦੇਖੋ ਕਿਸ ਤਰ੍ਹਾਂ ਬਿਠਾ ਰਹੇ ਨੇ। ਇਹ ਇੱਕ ਧੱਕਾ ਹੈ, ਲੋਕਤੰਤਰ ਦਾ ਘਾਣ ਹੈ। ਜੇ ਇੱਦਾਂ ਹੀ ਭਾਜਪਾ ਸਰਕਾਰ ਦੀਆਂ ਇਹਨਾਂ ਦੀਆਂ ਗਲਤ ਨੀਤੀਆਂ ਚੱਲਦੀਆਂ ਰਹੀਆਂ ਤਾਂ ਆਉਣ ਵਾਲੇ ਲੋਕ ਨੇ ਜਿਹੜੇ, ਆਉਣ ਵਾਲੀਆਂ ਇਲੈਕਸ਼ਨਾਂ ਤੋਂ ਵੀ ਉਹਨਾਂ ਨੂੰ ਇਹ ਲੱਗ ਰਿਹਾ ਵੀ ਇਸ ਤਰੀਕੇ ਨਾਲ ਤਾਂ ਇਲੈਕਸ਼ਨ ਹੀ ਨਹੀਂ ਹੋਣੀਆਂ ਹੈਗੀਆਂ, ਲੋਕਤੰਤਰ ਦਾ ਬਿਲਕੁਲ ਘਾਣ ਹੋ ਜੂ, ਲੋਕ ਬੋਲਣੋਂ ਨਹੀਂ ਬੋਲਣ ਨਹੀਂ ਦੇਣੇ। ਜਿਹੜਾ ਵੀ ਕੋਈ ਬੋਲਦਾ, ਇਹ bjp ਸਰਕਾਰ ਹੈ ਜਿਹੜੀ ਬੜੇ ਧੱਕੇ ਨਾਲ ਅੰਦਰ ਜੇਲ੍ਹਾਂ ਦੇ ਵਿੱਚ ਡੱਕ ਰਹੀ ਹੈਗੀ। ਇਹ ਇਹਨਾਂ ਦਾ ਬਹੁਤ ਜ਼ਿਆਦਾ ਧੱਕਾ ਹੈ। ਪਰ ਇਹ ਜੇ ਇਹ ਇੱਦਾਂ ਕਰਨਗੇ ਵੀ ਅਸੀਂ ਇੱਦਾਂ ਵੋਟਾਂ ਲੋਕਾਂ ਤੋਂ ਲੈ ਲਾਂਗੇ, ਇੱਦਾਂ ਧੱਕੇਸ਼ਾਹੀ ਕਰਕੇ ਇੱਕ ਆਵਾਜ਼ ਮੰਨ ਲਓ ਬੰਦ ਕਰ ਦੇਣਗੇ, ਅਰਵਿੰਦ ਕੇਜਰੀਵਾਲ ਨੂੰ ਨਹੀਂ ਹੈ ਜੇਲ੍ਹ 'ਚ ਲਾ ਲੈਣਗੇ, ਬਾਕੀ ਹੋਰ ਲੱਖਾਂ ਹੀ ਉੱਠਣਗੇ ਸਾਡੇ ਭਗਵੰਤ ਮਾਨ ਜੀ ਅਤੇ ਇੱਦਾਂ ਦੇ ਲੱਖਾਂ ਹੀ ਹੋਰ ਭਗਵੰਤ ਮਾਨ ਪੰਜਾਬ 'ਚ ਉੱਠ ਖੜ੍ਹਨਗੇ। ਇੱਦਾਂ ਇਹ ਆਵਾਜ਼ਾਂ ਨਹੀਂ ਕਿਸੇ ਦੀਆਂ ਦਬਾ ਸਕਦੇ ਹੈਗੇ।
ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ, ਭਾਜਪਾ ਦੇ ਵੱਲੋਂ ਕਿਸਾਨਾਂ ਤੇ ਵੀ ਤਸ਼ੱਦਦ ਕੀਤਾ, ਹੋਰ ਅਸੀਂ ਕਹਿ ਸਕਦੇ ਹਾਂ ਲਗਾਤਾਰ ਪੰਜਾਬ ਦੇ ਲੋਕਾਂ ਤੇ ਵੀ ਹਰਾਸਮੈਂਟ ਕੀਤੀ ਜਾ ਰਹੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਇਹ ਸ਼ੁਰੂ ਤੋਂ ਲੈ ਕੇ ਹੀ ਪੰਜਾਬ ਨਾਲ ਤਾਂ ਇਹ ਜੀ ਵਿਤਕਰਾ ਰੱਖਦੇ ਨੇਗੇ, ਠੀਕ ਹੈ। ਅਤੇ ਚਾਹੇ ਉਹ ਕਿਸਾਨਾਂ ਦਾ ਲਾ ਲਓ, ਚਾਹੇ ਉਹ ਜੋ ਵੀ ਲੋਕਤੰਤਰ ਦਾ ਘਾਣ ਹੈ, ਜਿਹੜਾ ਕੋਈ ਹੋਰ ਹੈ ਜਾਂ ਇਹਨਾਂ ਦੀ ਪਾਰਟੀ ਦੇ ਵਿੱਚ ਰਲ ਜਾਂਦਾ, ਉਹ ਦੋ ਮਿੰਟਾਂ 'ਚ ਸੈਨੀਟਾਈਜ਼ਰ ਕਰ ਦਿੰਦੇ ਨੇ, ਉਹਨਾਂ ਨੂੰ ਇਹ ਕੁਛ ਨਹੀਂ ਕਹਿੰਦੇ ਹੈਗੇ। ਜੇ ਅਗਰ ਸਾਡੇ aam aadmi party ਦੇ ਵਿੱਚ ਰਹਿ ਕੇ ਇਹਨਾਂ ਦੀਆਂ ਆਵਾਜ਼ਾਂ ਉਠਾਉਂਦਾ ਤਾਂ ਉਹਨਾਂ ਨੂੰ ਇਹ ਜੇਲ੍ਹਾਂ 'ਚ ਟੱਕ ਧੱਕਦੇ ਨੇਗੇ। ਇੱਦਾਂ ਨਹੀਂ, ਮਤਲਬ ਜਿੱਦਾਂ ਕੰਮ ਕਰ ਰਹੀ ਹੈ, ਸਾਡੇ ਦੋ ਸਾਲ ਤੋਂ ਸਾਡੀ ਸਰਕਾਰ ਕੰਮ ਕਰ ਰਹੀ ਹੈ। ਈਵਨ ਕਿ ਤੁਸੀਂ ਭਗਵੰਤ ਮਾਨ ਦਾ ਬਿਆਨ ਸੁਣਿਆ ਹੋਇਆ, ਉਹਨਾਂ ਨੇ ਕਿਹਾ ਵੀ ਸਾਡੇ ਦੋ ਸਾਲਾਂ ਤੋਂ ਜੇ ਤੁਸੀਂ ਖੁਸ਼ ਹੋ ਤਾਂ ਵੋਟਾਂ ਪਾ ਦਿਓ। ਕੋਈ ਮੁੱਖ ਮੰਤਰੀ ਅੱਜ ਤੱਕ ਕਿਹਾ ਕਿਸੇ ਨੇ? ਉਹ ਦੋ ਸਾਲਾਂ ਦੇ ਵਿੱਚ ਹੀ ਇੰਨਾ ਕੰਮ ਕਰ ਗਏ। ਚਾਹੇ ਤੁਸੀਂ ਮੁਹੱਲਾ ਕਲੀਨਿੰਗਾਂ ਨੂੰ ਲਾ ਲਓ, ਕਿਉਂਕਿ ਦਿੱਲੀ ਦੇ ਵਿੱਚ ਵੀ ਮੁਹੱਲਾ ਕਲੀਨਿੰਗ ਇੰਨੇ ਜ਼ਿਆਦਾ ਕਾਮਯਾਬ ਹੋਏ ਨੇ। ਅਰਵਿੰਦਰ ਕੇਜਰੀਵਾਲ ਦੀ ਮੁਹੱਲਾ ਕਲੀਨਿੰਗ ਇੰਨੇ ਜ਼ਿਆਦਾ ਮਤਲਬ ਕਾਮਯਾਬ ਹੋਏ ਆ, ਇੰਨੇ ਲੋਕ ਉਹਨਾਂ ਤੋਂ ਖੁਸ਼ ਹੈ। ਇਸੇ ਤਰੀਕੇ ਸਾਡੇ ਪੰਜਾਬ ਦੇ ਵਿੱਚ ਇੰਨਾ ਵਧੀਆ ਕੰਮ ਕਰ ਰਹੀ ਹੈ ਸਰਕਾਰ, ਇਹ ਇੱਦਾਂ ਨਹੀਂ ਉਹ ਆਪਣੀਆਂ ਵੋਟਾਂ ਲੈ ਸਕਦੇ ਲੋਕ ਜ਼ਿਆਦਾ ਵੋਟਾਂ।
ਕਿਸ ਤਰ੍ਹਾਂ ਦੇਖਦੇ ਹੋ, ਭਾਜਪਾ ਨੂੰ ਡਰ ਪੈ ਗਿਆ ਜਿਹੜਾ ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕਰ ਲਿਆ ਰਾਤੋਂ ਰਾਤ?
ਡਰ ਉਹਨਾਂ ਨੂੰ ਵੋਟਾਂ ਦਾ ਜੀ, ਇਹ ਉਹਨਾਂ ਨੂੰ ਵੋਟਾਂ ਵੋਟਾਂ ਤੱਕ ਹੀ ਮਤਲਬ ਹੈ, ਕੁਰਸੀ ਤੱਕ ਮਤਲਬ ਹੈ। ਜੇ ਇਹ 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 ਉਹ ਉਹਨਾਂ ਦੀ ਆਵਾਜ਼ ਦੱਬਣਾ ਚਾਹੁੰਦੇ ਨੇ, ਅਰਵਿੰਦ ਕੇਜਰੀਵਾਲ ਦੀ ਆਵਾਜ਼ ਹੈ ਜਿਹੜਾ ਉਹਨੂੰ ਦੱਬਣਾ ਚਾਹੁੰਦੇ ਨੇ, ਪਰ ਇਹ ਦਬੀ ਨਹੀਂ ਜਾਂਦੀ। ਇਹ ਹੋਰ ਬਹੁਤ ਜ਼ਿਆਦਾ ਉੱਠ ਖੜਨਗੇ, ਐਦਾਂ ਉਹਨਾਂ ਨੂੰ ਵੋਟਾਂ ਨਹੀਂ ਨੇ ਪੈਂਦੀਆਂ। ਇਹ ਸਾਰਾ ਜਿਹੜਾ ਮਸਲਾ ਹੈ ਵੋਟਾਂ ਦਾ ਹੈ ਵੀ ਵੋ- ਇਹਨਾਂ ਨੂੰ ਅਸੀਂ ਕਿਸ ਤਰੀਕੇ ਨਾਲ ਜੇਲ੍ਹਾਂ 'ਚ ਧੱਕੀਏ, ਅਸੀਂ ਵੋਟਾਂ ਲੈ ਜਾਈਏ, ਪਰ ਐਦਾਂ ਇਹਨਾਂ ਨੂੰ ਵੋਟਾਂ ਨਹੀਂ ਮਿਲਦੀਆਂ ਪੰਜਾਬ 'ਚ।